ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ। ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ, ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ।
ਹਾਂ।
ਜਦੋਂ ਉੱਥੇ ਪੜ੍ਹਦੇ ਸੀ ਨਾ ਬਾਰਨ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਮਹਾਂਪੁਰਸ਼ਾਂ ਦਾ ਮੈਂ ਵਿਦਿਆਰਥੀ ਰਿਹਾ। ਬਾਬਾ ਜੀ ਭੇਵੇ ਵਾਲੇ ਮਹਾਂਪੁਰਸ਼ ਉਦੋਂ ਨਾ ਆਏ ਉੱਥੇ ਸਾਡੇ ਸਥਾਨ ਤੇ। ਬਾਬਾ ਜੀ ਬਾਰਨ ਵਾਲੇ ਮਹਾਂਪੁਰਸ਼ ਕਹਿੰਦੇ ਵੀ ਬੱਚੇ ਸਿੱਖਦੇ ਨੇ, ਕਹਿੰਦੇ ਲਿਆਓ ਸ਼ਬਦ ਸੁਣਾਓ, ਸੁਣਿਆਓ ਸ਼ਬਦ ਸੁਣਾਓ ਜੀ। ਉਸ ਵੇਲੇ ਫਿਰ ਮੈਂ ਸ਼ਬਦ ਸੁਣਾਇਆ ਸੀ, ਫਿਰ ਘਰ ਬਹਿ ਸੋ ਹਰਜਨ ਪਿਆਰੇ ਸਤਿਗੁਰੂ ਤੁਮਰੇ ਆਵੋ Sikh ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ।
ਕਾਜ ਸਵਾਰੇ। ਬਾਣੀ।
ਇਹ ਮੈਂ ਉਦੋਂ ਪੜ੍ਹਿਆ ਸੀ ਦੋ ਹਜ਼ਾਰ ਚਾਰ ਚ, ਦੋ ਹਜ਼ਾਰ ਚਾਰ ਦੀ ਗੱਲ ਹੈ।
ਵਾਹ।
ਐਂ ਬਾਬਾ ਜੀ ਸਾਹਮਣੇ ਬੈਠੇ ਸੀ, ਉਹ ਕਹਿੰਦੇ ਬੜਾ ਸੋਹਣਾ Kirtan ਕਰਦਾ ਹੈ ਮਹਾਂਪੁਰਸ਼, ਕਹਿੰਦੇ ਭੇਵੇ ਵਾਲੇ। ਫਿਰ ਉਹਨਾਂ ਨੇ ਪੰਜ ਸੌ ਰੁਪਈਆ ਦਿੱਤਾ ਸੀ ਮੈਨੂੰ ਉਦੋਂ, ਪੰਜ ਸੌ ਰੁਪਈਆ ਉਦੋਂ ਦਿੱਤਾ ਸੀ। ਤੇ ਉਸ ਪੰਜ ਸੌ 'ਚ ਕਿੰਨੀਆਂ ਕੁ ਬਰਕਤਾਂ ਪੈ ਗਈਆਂ ਇਹ ਤੁਹਾਡੇ ਸਾਹਮਣੇ ਸਾਰਿਆਂ ਦੇ। ਸੱਚੇ ਪਾਤਸ਼ਾਹ ਮਿਹਰ ਕਰਨ। ਤਕਦੀਰ ਦਾ ਤੇ ਫਕੀਰ ਦਾ ਕੁਛ ਨਹੀਂ ਪਤਾ ਕਿਹੜੇ ਵੇਲੇ ਕੀ ਦੇ ਦੇ। ਇਸ ਕਰਕੇ ਹੱਥ ਅੱਡ ਕੇ ਹਮੇਸ਼ਾ ਬੇਨਤੀਆਂ ਕਰਨੀਆਂ ਚਾਹੀਦੀਆਂ। ਮੈਨੂੰ ਲੱਗੇ ਤੇਰੀ ਸਿੱਧੀ ਰੱਬ ਨਾਲ ਸਾਂਝ, ਤੋਰ ਤੱਕਣੀ ਤਾਂ ਕਿਸੇ ਫਕਰਾਂ ਦੇ ਵਾਂਗ। ਉਹ ਕੀਤਾ ਰੱਬ ਨੂੰ ਤੂੰ ਸਾਰਾ ਕੁਛ ਭੇ, ਫਕੀਰਾਂ ਵਾਲਾ ਹਾਲ ਹੋ ਗਿਆ। ਤੇਰੀ ਫਕਰਾ ਫਕੀਰੀ ਐਸੀ ਵੇਖ ਕੇ ਰੱਬ ਵੀ ਨਿਹਾਲ ਹੋ ਗਿਆ। ਤੇਰੀ ਫਕਰਾ ਫਕੀਰੀ ਐਸੀ ਵੇਖ ਕੇ ਰੱਬ ਵੀ ਨਿਹਾਲ ਹੋ ਗਿਆ, ਹੋ ਗਿਆ।
ਉਸ ਮਹਾਪੁਰਸ਼ ਦੇ ਪਿਆਰ ਵਿੱਚ, ਉਸ ਰੰਗਲੇ ਸੱਜਣ ਦੀ ਯਾਦ ਵਿੱਚ, ਉਹਨਾਂ ਤਤ ਬੇਤੇ ਮਹਾਪੁਰਸ਼ਾਂ ਦੇ ਪਿਆਰ ਵਿੱਚ ਸਾਰੀ ਸੰਗਤ ਨੇ ਜੁੜਨ ਦਾ ਯਤਨ ਕੀਤਾ ਹੈ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਤਿਗੁਰੂ ਸ੍ਰੀ Guru Granth Sahib ਸੱਚੇ ਪਾਤਸ਼ਾਹ ਜੀ ਦੇ ਲੇਖੇ ਵਿੱਚ ਲਾਈ ਹੈ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਧੰਨ Guru Granth Sahib ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦਾ ਪ੍ਰਚਾਰ ਕੀਤਾ ਹੈ। ਜੇ ਤੁਸੀਂ ਗਿਣਨ ਲੱਗੋਗੇ ਇੱਕ ਦੋ ਚਾਰ ਪੰਜ ਸੱਤ ਨਹੀਂ, ਲੱਖਾਂ ਦੀ ਗਿਣਤੀ ਵਿੱਚ ਮਹਾਪੁਰਸ਼ਾਂ ਨੇ ਗੁਰਮੁਖਾਂ ਨੂੰ Singh ਸਜਾਇਆ ਹੈ। ਧੰਨ ਮਹਾਪੁਰਸ਼ ਬਾਬਾ ਮਾਨ ਸਿੰਘ ਮਹਾਰਾਜ ਵਰਗੀਆਂ ਰੂਹਾਂ, ਉਹ ਐਸੇ ਸਤਪੁਰਸ਼ ਜਿਹੜੇ ਇਸ ਧਰਤੀ ਤੇ ਆਉਂਦੇ ਨੇ ਨਾ, ਉਹ ਕਿਸੇ ਇੱਕ ਜਾਂ ਦੋ ਜਾਂ ਚਾਰ ਜਾਂ ਪੰਜ ਜਾਂ ਦਸ ਜਣਿਆਂ ਵਾਸਤੇ ਨਹੀਂ ਜਿਉਂਦੇ। ਰੱਬ ਦੇ ਪਿਆਰੇ ਮਹਾਪੁਰਸ਼ ਸਾਰੀ ਦੁਨੀਆ ਦੇ ਸਾਂਝੇ ਆਉਂਦੇ ਨੇ ਤੇ ਰੱਬ ਦੇ ਪਿਆਰੇ ਕਿਸੇ ਇੱਕ ਵਾਸਤੇ ਨਹੀਂ ਜਿਉਂਦੇ। ਸਾਧ ਸੰਗਤ ਜੀ, ਜ਼ਿੰਦਗੀ ਤਾਂ ਜਿਉਂਦੇ ਨੇ, ਪਰ ਆਪਣੀ ਜ਼ਿੰਦਗੀ ਵਿੱਚ ਧੰਨ Guru Granth Sahib ਮਹਾਰਾਜ ਦੀ ਬਾਣੀ ਰੋਜ਼ ਪੜ੍ਹਦੇ ਆ, ਜਿੰਨੀ ਨਾਮ ਧਿਆਇਆ, ਪਹਿਲਾਂ ਤਾਂ ਆਪ ਨਾਮ ਜਪਦੇ ਨੇ, ਗਏ ਮਸੱਕਤ ਘਾਲ, ਮਸੱਕਤ ਘਾਲੀ ਆਪਣੇ ਸਰੀਰ ਤੇ, ਦਿਨ ਰਾਤ ਦੀਵਾਨ ਲਾ ਕੇ ਲੋਕਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਸ਼ਰਾਬਾਂ ਸੀ ਬਾਬਾ ਮਾਨ ਸਿੰਘ ਹੋਣਾ ਨੇ ਉਹਨਾਂ ਦੇ ਘਰਾਂ 'ਚੋਂ ਸ਼ਰਾਬਾਂ ਕੱਢੀਆਂ, ਜਿਨ੍ਹਾਂ ਦੇ ਘਰਾਂ 'ਚ ਨਸ਼ੇ ਸੀ ਉਹਨਾਂ ਦੇ ਘਰੋਂ ਨਸ਼ੇ ਕੱਢੇ, ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਸੀ ਉਹਨਾਂ ਦੇ ਘਰ 'ਚੋਂ ਕਲੇਸ਼ ਕੱਢੇ। ਸਾਧ ਸੰਗਤ ਜੀ, ਜਿਹੜੇ ਸ਼ਰਾਬੀ ਸੀ ਉਹ ਕਹਿੰਦੇ ਇੱਕ ਵਾਰੀ ਦੀਵਾਨ ਸੁਣਿਆ, ਮੁੜ ਕੇ ਕਦੇ ਦਿਲ ਹੀ ਨਹੀਂ ਕਰਿਆ ਮਾੜੇ ਕੰਮ ਕਰਨ। ਐਸੀ ਤਕਰੀਰ ਕਰ ਗਏ ਉਹ। ਉਹ ਮਹਾਪੁਰਸ਼ ਕਿਸੇ ਇੱਕ ਦੋ ਚਾਰ ਜਣਿਆਂ ਨੂੰ ਪਾਲਣ ਨਹੀਂ ਸੀ ਆਏ, ਉਹ ਦੁਨੀਆ ਦੇ ਰਹਿਬਰ, ਦੁਨੀਆ ਦੀ ਧਰਤੀ ਤੇ ਸਾਧ ਸੰਗਤ ਜੀ ਪੀਰਾਂ ਫਕੀਰਾਂ ਦੀ ਦੁਨੀਆ ਵਿੱਚੋਂ ਬਾਬਾ ਮਾਨ ਸਿੰਘ ਜੀ ਇੱਕ ਹੋਏ ਨੇ ਜਿਹੜੇ ਇਸ ਧਰਤੀ ਤੇ ਆਏ। ਇੱਕ ਦੋ ਤਿੰਨ ਚਾਰ ਨਹੀਂ, ਆਪਾਂ ਰੋਜ਼ ਪੜ੍ਹਦੇ ਹਾਂ, ਜਿੰਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਕਈਆਂ ਨੂੰ ਜਮਾਂ ਦੀਆਂ ਫਾਹੀਆਂ ਤੋਂ ਛੁਡਾ ਕੇ ਲੈ ਗਏ।
ਨਾਲ
ਬਾਬਾ ਮਾਨ ਸਿੰਘ ਜੀ ਇੱਕ ਨਦੀ ਸੀ, ਉਹ ਚੱਲੀ, ਚਲਦਿਆਂ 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 ਨਾ ਦਿਨੇ ਰੁਕੀ ਨਾ ਰਾਤ ਰੁਕੀ, ਦਿਨ ਰਾਤ ਚੱਲੀ ਗਏ। ਸਰੀਰ ਦੀ ਪਰਵਾਹ ਨਹੀਂ, ਸਾਹਾਂ ਦੀ ਪਰਵਾਹ ਨਹੀਂ, ਆਪਣੇ ਸਿੰਘਾਂ ਦੀ ਵਿਹੰਗਮਾਂ ਦੀ ਪਰਵਾਹ ਨਹੀਂ, ਦਿਨ ਰਾਤ ਚੱਲੀ ਗਏ। ਇੱਕ ਦਿਨ ਕੀ ਹੋਇਆ, ਕਹਿੰਦੇ ਉਹ ਨਦੀ ਫਿਰ ਸਮੁੰਦਰ 'ਚ ਰਲ ਗਈ ਜਾ ਕੇ। ਸੁਣਿਓ, ਜਦੋਂ ਨਦੀ ਸਮੁੰਦਰ 'ਚ ਰਲੀ, ਨਦੀ ਨਦੀ ਨਹੀਂ ਰਹਿ ਗਈ, ਇਹ ਸਮੁੰਦਰ ਦਾ ਰੂਪ ਹੋ ਗਈ।
ਨਿਹਾਲ।
ਸਤਿ ਸ੍ਰੀ ਅਕਾਲ।
ਉਹ ਨਦੀ ਸਮੁੰਦਰ ਦਾ ਰੂਪ ਹੋ ਗਈ। ਤੇ ਸਮੁੰਦਰ ਕੀ ਹੈ? ਸਮੁੰਦਰ 'ਚ ਜਿਹੜਾ ਜਾਏਗਾ, ਸਮੁੰਦਰ ਆਪਣੇ 'ਚ ਸਮਾ ਲੈਂਦਾ ਹੈ, ਆਪਣਾ ਰੂਪ ਬਣਾ ਲੈਂਦਾ ਹੈ। ਰੱਬ ਦੇ ਪਿਆਰੇ ਮਹਾਂਪੁਰਸ਼ ਜਦੋਂ ਸਰੀਰ ਦਾ ਠੀਕਰਾ ਭੰਨ ਕੇ, ਆ ਮਿੱਟੀ ਦਾ ਢਾਂਚਾ ਭੰਨ ਕੇ, ਇਹਨੂੰ ਪੰਜ ਭੂਤਕ ਸਰੀਰ ਛੱਡ ਕੇ ਜਦੋਂ ਇਸ ਦੁਨੀਆ ਤੋਂ ਜਾਂਦੇ ਨੇ, ਜਿਵੇਂ ਘੜੇ ਵਾਲੇ ਪਾਣੀ ਨੂੰ ਸਮੁੰਦਰ ਆਪਣੇ ਵਿੱਚ ਸਮਾ ਲੈਂਦਾ ਹੈ, ਰੱਬ ਦੇ ਪਿਆਰੇ ਮਹਾਂਪੁਰਸ਼ਾਂ ਨੂੰ ਨਿਰੰਕਾਰ ਵੀ ਆਪਣੇ 'ਚ ਐਂ ਸਮਾ ਲੈਂਦਾ ਹੈ,
ਵਾਹ ਵਾਹ।
ਐਂ ਅਭੇਦ ਕਰ ਲੈਂਦਾ ਹੈ। ਉੱਥੇ ਜਾ ਕੇ ਫਿਰ ਕੀ ਕਹੀਦਾ? ਹਰ ਹਰ ਜਨ ਦੋਈ
ਏਕ ਹੈ
ਏਕ ਹੈ
ਬੇਬ ਵਿਚਾਰ
ਕਛ ਨਾਹੇ
ਕਛ ਨਾਹੇ।
ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ।
ਸਮਾਹੇ।
ਫੇਰ ਕੀ ਕਹਿੰਦੇ ਆ? ਏਕ ਹੈ ਅਨੇਕ ਹੈ ਫੇਰ ਏਕ ਹੈ। ਬਾਬਾ ਮਾਨ ਸਿੰਘ ਜੀ ਇੱਕ ਤਰੰਗ ਸੀ, ਭੇਵੇ ਵਾਲੇ ਮਹਾਪੁਰਸ਼ ਨਿਰੰਕਾਰ ਦੀ ਇੱਕ ਨਿਕਲੀ ਹੋਈ ਤਰੰਗ ਸੀ। ਉਹਨੇ ਪ੍ਰਚਾਰ ਕੀਤਾ, ਜੀਵਨ ਬਣਾਏ, ਘਰਾਂ ਘਰਾਂ ਜਾ ਕੇ ਲੋਕਾਂ ਨੂੰ, ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਉਹ ਬਾਈ ਅੰਮ੍ਰਿਤ ਛਕ ਲਓ, ਨਾਮ ਜਪ ਲਓ, ਭਗਤੀ ਕਰ ਲਓ। ਇੱਕ ਤਰੰਗ ਨਿਕਲੀ, ਪ੍ਰਚਾਰ ਕੀਤਾ, ਇੱਕ ਸੀ, ਇੱਕ ਚੋਂ ਨਿਕਲੀ, ਇੱਕ ਚੋਂ ਨਿਕਲਿਆ ਬਾਬਾ ਮਾਨ ਸਿੰਘ ਜੀ ਭੇਵੇ ਵਾਲਾ, ਇੱਕ ਇੱਕ ਚੋਂ ਨਿਕਲਿਆ। ਉਹਨਾਂ ਆਪ ਅੰਮ੍ਰਿਤ ਛਕਿਆ, ਨਾਮ ਜਪਿਆ, ਭਗਤੀਆਂ ਕੀਤੀਆਂ। ਉਹਨਾਂ ਦੀਆਂ ਕੈਸਟਾਂ ਸੁਣ ਕੇ, ਉਹਨਾਂ ਦੇ ਦੀਵਾਨ ਸੁਣ ਕੇ ਪਤਾ ਨਹੀਂ ਕਿੱਡੇ ਕਿੱਡੇ ਅਭਿਆਸੀ ਅੱਜ ਵੀ ਅਭਿਆਸ ਕਰਦੇ ਨੇ। ਏਕ ਹੈ ਅਨੇਕ ਹੈ, ਫਿਰ ਅਨੇਕਾਂ ਬਣ ਗਏ। ਕਿੰਨੇ ਬਣ ਗਏ ਅਨੇਕਾਂ? ਆ ਤੁਸੀਂ ਸਾਰੇ ਬੈਠੇ ਹੋ ਇੱਥੇ। ਏਕ ਹੈ ਅਨੇਕ ਹੈ ਫਿਰ ਏਕ ਹੈ। ਹੋਕਾ ਦਿੱਤਾ, ਸਰੀਰ ਛੱਡਿਆ, ਫਿਰ ਜਾ ਕੇ ਅਭੇਦ ਹੋ ਗਏ। ਫਿਰ ਹੁਣ ਆਪਾਂ ਹੁਣ ਆਪਾਂ ਕੀ ਕਵਾਂਗੇ? ਕਿਰਪਾ ਕਰ ਦਿਓ ਮਹਾਰਾਜ, ਕਦੇ ਕਦਾਈ ਫੇਰ ਵੀ ਗੇੜਾ ਮਾਰ ਜੋ, ਤੁਹਾਡੇ ਵਰਗੇ ਸਾਧੂਆਂ ਦੀ ਹਮੇਸ਼ਾ ਲੋੜ ਹੈ। ਬਾਬਾ ਮਾਨ ਸਿੰਘ ਜੀ ਉਹ ਉਹ ਕਹਿਣਾ ਥੋੜੀ ਉਹਨਾਂ ਨੇ, ਹੁਕਮ ਥੋੜੀ ਸੁਣਾਉਣਾ ਕਿਸੇ ਨੂੰ। ਉਹ ਉਹ ਫੇਰ ਆ ਜਿਓ ਮਹਾਰਾਜ, ਕਿਰਪਾ ਕਰਿਓ। ਸਾਧ ਸੰਗਤ ਜੀ, ਇਹ ਗੱਲ ਚੇਤੇ ਰੱਖਿਓ। ਸੰਜੀ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਹੋੜਾ Sahib ਵਾਲੇ ਮਹਾਪੁਰਸ਼ ਚਲੇ ਗਏ।
ਵਾਹ ਵਾਹ।
ਪੂਰਨ ਬ੍ਰਹਮ ਗਿਆਨੀ ਮਹਾਪੁਰਸ਼ ਬਾਬਾ ਅਜੀਤ ਸਿੰਘ ਜੀ ਹੰਸਾਲੀ Sahib ਵਾਲੇ ਮਹਾਪੁਰਸ਼ ਚਲੇ ਗਏ।
ਚਲੇ ਗਏ,
ਸੰਜੀ ਮਹਾਰਾਜ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਪੁਰਸ਼,
ਚਲੇ ਗਏ,
ਸੰਜੀ ਮਹਾਰਾਜ ਬਾਬਾ ਪ੍ਰੀਤਮ ਸਿੰਘ ਜੀ ਅੰਬੇ ਮਾਜਰੇ ਵਾਲੇ ਮਹਾਪੁਰਸ਼ ਉਹ ਵੀ ਚਲੇ ਗਏ। ਸਾਂਝੀ ਮਹਾਰਾਜ ਬਾਬਾ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿੱਦਣ ਦੇ ਆ ਇਲਾਕੇ ਚੋਂ ਸਾਧੂ ਗਏ ਨੇ ਨਾ, ਦੁਨੀਆ ਤੇ ਤੜਥੱਲੀ ਮੱਚੀ ਪਈ ਏ, ਤੜਥੱਲੀ ਮੱਚੀ ਪਈ, ਹਾਲਾਤ ਨਹੀਂ ਰਹਿਣ ਵਾਲੇ।
ਜਦੋਂ ਜਦੋਂ ਰਹਿੰਦੇ ਆ ਆਏ ਆਉਂਦਾ ਜੀ ਮਹਾਰਾਜ ਕਿਰਪਾ ਕਰ ਦੇਣ। ਹੰਸਾਲੀ ਵਾਲੇ ਮਹਾਰਾਜ ਨੂੰ ਕਹਿਣਾ ਮਹਾਰਾਜ ਦੱਸਦੇ ਨੇ ਜੀ, ਕਹਿੰਦੇ ਵੀ ਹੜ੍ਹ ਆਉਣਗੇ, ਕਹਿੰਦੇ ਕੋਈ ਨਹੀਂ ਜਲੇਬੀਆਂ ਦਾ ਜੱਗ ਕਰ ਦਿਓ ਟਾਲ ਦਾਂਗੇ। ਹੁਣ ਕਿਹਨੂੰ ਕਹੀਏ ਜਾ ਕੇ? ਮੇਰੇ ਵਰਗਾ ਕੱਪੜਿਆਂ ਵਾਲਾ ਸਾਧੂ ਚੋਲੇ ਪਾ ਕੇ, ਉਹ ਚੋਲਿਆਂ ਦਾ ਨਾਂ ਸਾਧਨਾ ਨਹੀਂ। ਹੇਮਕੁੰਡ ਦੇ ਸਰੋਵਰਾਂ 'ਚ ਜਿਹੜੇ ਘੰਟਾ ਘੰਟਾ ਸਵਾ ਸਵਾ ਘੰਟਾ ਬਹਿ ਕੇ ਬੰਦਗੀ ਕਰਕੇ ਉਹਨਾਂ ਨੂੰ ਸਾਧੂ ਬੋਲਿਆ ਜਾਂਦਾ। ਹਾਂ
ਸਤਿ ਸ੍ਰੀ ਅਕਾਲ।
ਰਹਿਮਤਾਂ ਨਾ ਭਰ ਗਇਓ ਝੋਲੀਆਂ ਤੂੰ ਸਾਈਂ ਜੀ, ਮੁੜ ਕਦੇ ਫੇਰਾ ਤੂੰ ਭੇਵੇ ਵੱਲ ਪਾਈ ਜੀ। ਤੇਰੇ ਜਾਣ ਪਿੱਛੋਂ ਹੋਏ ਅਸੀਂ ਕੱਲੇ, ਹੋ ਰੋ ਰੋ ਅਸੀਂ ਝੱਲੇ ਹੋ ਗਏ। ਰੋਗ ਲਾ ਗਿਓ ਪ੍ਰੀਤ ਮਾਇਆ ਵੱਲੇ, ਰੋ ਰੋ ਅਸੀਂ ਝੱਲੇ ਹੋ ਗਏ। ਪ੍ਰੀਤ ਮਾਂ ਰੋ ਰੋ ਅਸੀਂ ਝੱਲੇ ਹੋ ਗਏ। ਇਹ ਬੇਨਤੀਆਂ ਕਰਿਆ ਕਰੋ, Baba ਜੀ ਤੁਹਾਡੀਆਂ ਸਦਾ ਲੋੜਾਂ ਨੇ ਸਾਨੂੰ, ਕਿਰਪਾ ਕਰ ਦਿਓ। ਕਾਹਦੀ? ਕਿਤੇ ਭੁੱਲ ਭੁਲੇਖੇ ਹੀ ਪਾਜੀ ਵਤਨਾਂ ਦੇ ਵੱਲ ਫੇਰਾ, ਕਿਤੇ ਭੁੱਲ ਭੁਲੇਖੇ ਹੀ ਪਾਜੀ ਵਤਨਾਂ ਦੇ ਵੱਲ ਫੇਰਾ,
ਹੋ ਕਿਤੇ ਭੁੱਲ ਭੁਲੇਖੇ ਹੀ
ਬਾਜੀ ਵਤਨਾਂ ਦੇ ਵੱਲ ਫੇਰਾ, ਕਿਤੇ ਭੁੱਲ ਭੁਲੇਖੇ ਹੀ ਬਾਜੀ ਵਤਨਾਂ ਦੇ ਵੱਲ ਫੇਰਾ।
ਹੋ ਕਿਤੇ ਭੁੱਲ ਭੁਲੇਖੇ ਹੀ
ਬਾਜੀ ਵਤਨਾਂ ਦੇ ਵੱਲ ਫੇਰਾ, ਕਿਤੇ ਭੁੱਲ ਭੁਲੇਖੇ ਹੀ ਬਾਜੀ ਵਤਨਾਂ ਦੇ ਵੱਲ ਫੇਰਾ।
ਜਿਹੜੀ ਫਕੀਰੀ ਮਹਾਪੁਰਸ਼ ਬਾਬਾ ਮਾਨ ਸਿੰਘ ਜੀ ਕਰਕੇ ਉਹ ਨਹੀਂ ਹੋਣੀ ਕਿਸੇ ਤੋਂ।
ਵਾਹ।
ਅੱਜ ਚੇਤੇ ਆਉਂਦੀ ਐ ਫਕਰਾ ਮਸਤ ਫਕੀਰੀ ਤੇਰੀ, ਅੱਜ ਚੇਤੇ ਆਉਂਦੀ ਐ ਫਕਰਾ ਮਸਤ ਫਕੀਰੀ ਤੇਰੀ,
ਅੱਜ ਚੇਤੇ ਆਉਂਦੀ ਐ
ਫਕਰਾ ਮਸਤ
ਫਕੀਰੀ ਤੇਰੀ, ਚੇਤੇ
ਅੱਜ
ਆਉਂਦੀ ਐ ਫਕਰਾ ਮਸਤ ਫਕੀਰੀ ਤੇਰੀ।
ਅੱਜ ਚੇਤੇ ਆਉਂਦੀ ਹੈ ਫਕਰਾ ਮਸਤ ਫਕੀਰੀ ਤੇਰੀ।
ਫਕਰਾ
ਅੱਜ ਚੇਤੇ ਆਉਂਦੀ ਹੈ ਫਕਰਾ ਮਸਤ ਫਕੀਰੀ ਤੇਰੀ।
ਆ ਦੁਨੀਆ ਵਿੱਚ ਲੱਭਦੀ ਨਹੀਂ, ਦੁਨੀਆ ਵਿੱਚ ਲੱਭਦੀ ਨਹੀਂ ਮਸਤੀ ਜੋ ਬੁੱਕਲ ਵਿੱਚ ਤੇਰੀ, ਅੱਜ ਚੇਤੇ ਆਉਂਦੀ ਹੈ ਮਸਤ ਫਕੀਰੀ ਤੇਰੀ।
ਅੱਜ
ਅੱਜ ਚੇਤੇ ਆਉਂਦੀ ਹੈ ਫਕਰਾ ਮਸਤ ਫਕੀਰੀ ਤੇਰੀ। ਅੱਜ ਚੇਤੇ ਆਉਂਦੀ ਹੈ ਫਕਰਾ ਮਸਤ ਫਕੀਰੀ ਤੇਰੀ।
ਅੱਜ ਚੇਤੇ ਆਉਂਦੀ ਹੈ ਫਕਰਾ ਮਸਤ ਫਕੀਰੀ ਤੇਰੀ। ਅੱਜ ਚੇਤੇ ਆਉਂਦੀ ਹੈ ਫਕਰਾ ਮਸਤ ਫਕੀਰੀ ਤੇਰੀ।
ਵਾਹ ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ, ਐਸੇ ਸਾਧੂ ਐਸੇ ਮਹਾਪੁਰਸ਼ ਸਾਡੀ ਜ਼ਿੰਦਗੀ 'ਚ ਆਉਂਦੇ ਰਹਿਣ ਤੇ ਇੱਥੇ ਅੰਮ੍ਰਿਤ ਦੀ ਵਰਖਾ ਵਰਤਾਉਂਦੇ ਰਹਿਣ। ਸੱਚੇ ਪਾਤਸ਼ਾਹ ਮਿਹਰ ਕਰਨ। ਸੁਣਿਓ, ਦੁਨੀਆ 'ਚ ਹਰ ਇੱਕ ਘਾਟਾ ਪੂਰਾ ਹੋ ਸਕਦਾ ਹੈ, ਜਿੱਦਣ ਮਾਂ ਪਿਓ ਦਾ ਘਾਟਾ ਪੈ ਗਿਆ ਉਹ ਕਦੇ ਪੂਰਾ ਨਹੀਂ ਹੁੰਦਾ। ਤੇ ਜਿਨ੍ਹਾਂ ਨੂੰ ਘਾਟੇ, ਜਿਨ੍ਹਾਂ ਨੇ ਆਪਣੇ ਮਾਂ ਪਿਓ ਮੰਨੇ ਆ ਮਹਾਂਪੁਰਸ਼ ਬਾਬਾ ਮਾਨ ਸਿੰਘ ਜੀ Pehowa ਵਾਲਿਆਂ ਨੂੰ, ਸਮਾਂ ਜਿੱਦਾਂ ਜਿੱਦਾਂ ਨਿਕਲਦਾ ਹੈ ਨਾ, ਇਹ ਜ਼ਖਮ ਕਦੇ ਭਰੇ ਨਹੀਂ ਜਾਂਦੇ। ਜਿੱਦਾਂ ਜਿੱਦਾਂ ਸਮਾਂ ਲੰਘਦਾ ਉਦਾਂ ਉਦਾਂ ਡੂੰਘੇ ਹੁੰਦੇ ਨੇ, ਇਹ ਜ਼ਖਮ ਨਹੀਂ ਕਰਦੇ ਪਏ। ਤੇ ਸੱਚੇ ਪਾਤਸ਼ਾਹ ਮਿਹਰ ਕਰਨ।